ਉਦੀ ਮਦਰ ਹੈ ਗਈਆਂ ਮੇਰਾ ਨਾਮ ਜਨਵੀਰ ਰਾਏ ਹੈ ਤੇ ਮੇਰੀ ਬੇਟੀ ਆ ਉਹ ਪ੍ਰਤੀ ਰਾਏ ਤੇ ਕਾਲਜ ਗਈ ਸੀ ਮੰਡੇ ਨੂੰ ਬੇਟ 9 ਵਜੇ ਕਾਲਜ ਜਾਂਦੀ ਸੀ ਤੇ 2:25 ਮਿੰਟ ਤੱਕ 2:30 ਵਜੇ ਤੱਕ ਘਰ ਆ ਜਾਂਦੀ ਸੀ ਬ੍ਰਦਰ ਨਾਲ ਉਹਨਾਂ ਨੇ ਬਸ ਉਹ ਹੀ ਵੀਡੀਓ ਦੇਖੀ ਹੈ ਕਿ ਕੁੜੀ ਉਸ ਦਿਨ ਤੇ ਪੂਰੇ 2:00 ਵਜੇ ਤੇ 10 ਮਿੰਟ ਤੇ ਡੇਲੀ ਕਾਲਜ ਛੁੱਟੀ ਹੁੰਦੀ ਸੀ ਉਸ ਦਿਨ ਉਹਨਾਂ ਦੀ ਇੱਕ ਦਿਨ ਪਹਿਲਾਂ ਫੇਵਲ ਹੋਈ ਹੈ ਦੂਸਰੇ ਦਿਨ ਉਹਨਾਂ ਦੇ ਮਤਲਬ ਕਿ ਰੋਲ ਨੰਬਰ ਮਿਲੇ ਸੀ ਉਹਨੇ ਬੇਟੀ ਨੇ ਸਾਨੂੰ ਘਰ ਨਹੀਂ ਦੱਸਿਆ ਕਿ ਅੱਜ ਮੇਨੂੰ ਰੋਲ ਨੰਬਰ ਉਸ ਦਿਨ ਕੁੜੀਆਂ ਵੀ ਬਹੁਤ ਘਟ ਆਈਆਂ ਸੀ ਤੇ ਉਹਨਾਂ ਦੀ ਕਲਾਸ ਨਹੀਂ ਲੱਗੀ ਤੇ ਕਾਫੀ ਕੁੜੀਆਂ 11 ਵਜੇ ਨਿਕਲ ਆਈਆਂ ਤੇ ਉਹ ਵੀ ਫਿਰ ਘਰਦੋਂ ਨਿਕਲਾਈ ਤੇ ਸਾਨੂੰ ਨਹੀਂ ਉਹਨੇ ਕੋਈ ਫੋਨ ਕੀਤਾ ਕਿ ਮੰਮਾ ਮੈਨੂੰ 11 ਵਜੇ ਛੁੱਟੀ ਹੋਣੀ ਆ ਜਾਂ ਪਾਪਾ ਜਾਂ ਭਈਆ ਮੈਨੂੰ 11 ਵਜੇ ਛੁੱਟੀ ਹੋਣੀ ਆ ਸਾ ਅਸੀਂ 2 ਵਜੇ ਤੇ ਬੇਟਾ 10 ਮਿੰਟ ਤੇ ਗਿਆ ਆ ਬੋਰਡ ਨੇ ਕਹਿ ਕੇ ਤੁਹਾਡੀ ਕੁੜੀ ਚਲੇਗੀ ਯਾ ਸਕੂਟੀ ਗਾੜ ਲੈੜਾ गिरਦੇ ਹੁੰਦਾ ਉਸ ਤੋਂ ਬਾਅਦ ਅਸੀਂ ਲੱਭਣਾ ਸ਼ੁਰੂ ਕਰ ਦਿੱਤਾ ਤੇ ਗੁੜੀਆਂ ਅਧੋਂ ਦੀ ਆਈ ਨਹੀਂ ਕਸ ਕੋਈ ਛਣੇ ਕਾਲੇ ਪਾਰਟੀ ਦੀ ਗੱਲ ਕੀਤੀ ਹੈ ਮਮਾ ਕੁੜੀਆਂ ਨੇ ਸਾੜੀ ਬੰਨੀ ਹੋਈ ਸੀ ਸਾਡੇ ਕਾਲੇ ਜਿੱਦਾਂ ਦੀ ਪਾਰਟੀ ਹੋਈ ਹੈ ਬਸ ਇਦਾਂ ਸਾਰੀਆਂ ਗੱਲਾਂ ਕੀਤੀਆਂ ਹਾਂਜੀ ਕੋਈ ਉਦਾਂ ਕੋਈ ਗੁੱਸਾ ਨਹੀਂ ਕੋਈ ਕੁਝ ਨਹੀਂ ਥੋੜਾ ਜਿਹਾ ਰੋਈ ਸੀ ਬਸ ਭਰਾ ਨੇ ਵੀ ਸਮਝਾਇਆ ਕਿ ਜੇ ਤੂੰ ਰੈਗੂਲਰ ਇੱਕ ਤੂੰ ਪੇਪਰ ਖਾਲੀ ਛੱਡ ਆਈਂ ਤੇ ਪੇਪਰ ਕਰਕੇ ਆਉਣਾ ਐ ਐਗਜ਼ਾਮ ਦੇ ਕੇ ਆਉਣਾ ਸੀ ਕੁਛ ਨਾ ਕੁਛ ਲਿਖ ਕੇ ਆਉਣਾ ਸੀ ਬਸ ਇੰਨੀ ਗੱਲ ਹੋਇਆ ਹੋਰ ਕੋਈ ਹੱਥ ਨਹੀਂ ਚੁੱਕਿਆ ਕੋਈ ਕਦੀ ਮਾਰਿਆ ਕੁੱਟਿਆ ਨਹੀਂ ਬਹੁਤ ਪਿਆਰ ਕਰਨੇ ਆ ਸੀ ਆਪਣੀ ਬੇਟੀ ਨੂੰ ਸਾਰੇ ਜਾਣੇ ਸਾਡੇ ਚਾਚਾ ਜੀ ਨਾਲ ਉਹਨਾਂ ਦੀਆਂ ਬੇਟੀਆਂ ਹੁੰਦੇ ਨਾਲ ਬੜੀ ਕਲੋਸ ਫਰ ਉਹ ਵਾ ਸਾਰਾ ਦਿਨ ਇੱਕੋ ਕੱਢ ਬੈਠੀਆਂ ਰਹਿੰਦੀਆਂ ਇਕੱਠੀਆਂ ਹੀ ਕਿੱਥੇ ਰਹਿੰਦੇ ਸੀ ਤੁਸੀਂ ਅਸੀਂ ਸੈਕਟਰੀ ਮੱਲਾ ਰਹਨੇ ਆ ਪਰ ਕਰਦੇ ਅਸੀਂ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਸਾਡੀ ਬੇਟੀ ਜਲਦ ਤੋਂ ਜਲਦ ਲੱਭੀ ਜਾਏ ਅਸੀਂ ਬਹੁਤ ਪਰੇਸ਼ਾਨ ਆ ਤਿੰਨ ਦਿਨ ਹੋ ਗਿਆ ਅਸੀਂ ਫਿਰਦੇ ਸਵੇਰ 7 ਵਜੇ ਤੋਂ ਸਾਰੇ ਰਿਸ਼ਤੇਦਾਰ ਸਾਰੇ ਭੈਣ ਭਰਾ ਇਕੱਠੇ ਲੱਗੇ ਹੋਏ ਆ ਤੇ ਕੋਈ ਹਜੇ ਤੱਕ ਸਾਨੂੰ ਪਤਾ ਨਹੀਂ ਲੱਗਾ ਜਿੰਨੂੰ ਵੀ ਪਤਾ ਲੱਗਾ ਹੱਥ ਜੋੜ ਕੇ ਮੱਭੀਂਂ ਦੀ ਗੰਧੀਆਂ ਕਿਸਾਨ ਨੂੰ ਫੋਨ ਕਰਨਾ ਅਸੀਂ ਆਪਣੇ ਫੋਨ ਨੰਬਰ ਦਿੱਤੇ ਹੈਗੇ ਜਿੱਥੇ ਵੀ ਕਿਸੇ ਨੂੰ ਸਾਡੀ ਕੁੜੀ ਲੱਭਦੀ ਆ ਉਹ ਸਾਨੂੰ ਕੋਈ ਨਾ ਕੋਈ ਫੋਨ ਕਰੇ ਇਸੇ ਦਾ ਘਰ ਵੀ ਬੈਠੀ ਹੋਈ ਆ ਤਾਂ ਵੀ ਸਾਨੂੰ ਦੱਸ ਦੇਣਾ ਕਿ ਅਸੀਂ ਬਹੁਤ ਪਰੇਸ਼ਾਨ ਆ ਮੇਰਾ ਨਾਮ ਪੁਨੀਤ ਹੈਗਾ ਮੇਰੀ ਬੇਟੀ ਪ੍ਰਗਤੀ ਹੋ ਗਈ ਸੀ ਇੱਥੇ ਐਸਡੀ ਕਾਲਜ ਹਨੂਮਨ ਰੋਡ ਪੜਦੀ ਆ ਐ ਸੋਮਵਾਰ ਸਵੇਰੇ 9 ਵਜੇ ਗਈ ਸੀ ਬੇਟਾ ਛੱਡ ਕੇ ਆਇਆ ਸੀ ਜਦੋਂ ਉਹਨੂੰ 2 ਵਜੇ ਲੈਣ ਗਿਆ ਹੈਗਾ ਤੇ ਕਾਲਜ ਵਾਲਿਆਂ ਤੋਂ ਪਤਾ ਲੱਗਾ ਕਿ ਉਹ 11 ਵਜੇ 11:30 ਵਜੇ ਉਹ ਘਰ ਚ ਲਗੀ ਆ ਪਰ ਘਰ ਨਹੀਂ ਪਹੁੰਚੀ ਫਿਰ ਉਹਦੇ ਅਸੀਂ ਉੱਥੇ ਕਾਲਜ ਚ ਜਾ ਕੇ ਦੁਬਾਰਾ ਪੁੱਛਿਆ ਤੇ ਉਹਨਾਂ ਨੇ ਸਾਨੂੰ ਰਿਕਾਰਡਿੰਗ ਕਰਕੇ ਦਿਖਾਈ ਸੀ ਕਿ ਆ ਦੇਖੋ ਈ ਰਿਕਸ਼ਾ 'ਚ ਬੈ ਕੇ ਉਹ ਸਵੇਰੇ 11:30 ਵਜੇ ਚਲੇ ਗਈ ਆ 2 ਵਜੇ ਅਸੀਂ ਬੇਟਾ ਜਾਂਦਾ ਲੈਣ ਉਹਨੂੰ 2 ਵਜੇ ਬੇਟਾ ਲੈਣ ਗਿਆ ਉੱਥੇ ਤੇ ਜਦੋਂ ਉੱਥੇ ਪਹੁੰਚਿਆ ਉਹ ਤਾਂ ਉੱਥੇ ਨਹੀਂ ਸੀ ਹੈਗੀ ਉਹਨਾਂ ਨੇ ਸਕਿਉਰਟੀ ਗਾਰਡ ਨੂੰ ਪੁੱਛਿਆ ਸਕਿਉਰਟੀ ਗਾਰਡ ਨੇ ਦੱਸਿਆ ਕਿ 11:30 ਵਜੇ ਉਹ ਰਿਕਸ਼ਾ 'ਚ ਬੈ ਕੇ ਚਲੇ ਗਈ ਆ ਅਸੀਂ ਉਸ ਦੌਰਾਨ ਸਾਰੇ ਉੱਥੇ ਕਾਲਜ ਚ ਛਾਲ ਵੀ ਕਰਨ ਲੱਗ ਪਏ ਫਿਰ ਉਹਨਾਂ ਨੇ ਆਪਣੇ ਕਾਲਜ ਵਾਲਿਆਂ ਨੇ ਪ੍ਰਿੰਸੀਪਲ ਨੇ ਬੁਲਾ ਕੇ ਉਹਦੀ ਰਿਕਾਰਡਿੰਗ ਚੈੱਕ ਕਰਾਈਏ ਸਾਨੂੰ ਰਿਕਾਰਡਿੰਗ ਚੈੱਕ ਕਰਾ ਕੇ ਦੱਸਿਆ ਕਿ ਆ ਦੇਖੋ ਇਹ ਲੜਕੀ ਬੈ ਕੇ ਈ ਰਿਕਸ਼ਾ ਚ ਜਾ ਰਹੀ ਹੈ ਉਸ ਦੌਰਾਨ ਅਸੀਂ ਉਹ ਸਾਰੇ ਈ ਰਿਕਸ਼ਾ ਦੇ ਕੀ ਸਾਰਾ ਪਤਾ ਕੀਤਾ ਉਹ ਈ ਰਿਕਸ਼ਾ ਵਾਲੇ ਨੇ ਦੱਸਿਆ ਸਾਨੂੰ ਕਿ ਮੈਂ ਨੂੰ ਹਰਮਾ ਚੋਰ ਉਤਾਰਿਆ ਫਿਰ ਉਹਦੇ ਬਾਅਦ ਅਸੀਂ ਸਾਰਾ ਮਕੀ ਜਿੰਨੇ ਤਿਬੜੀ ਰੋਡ ਤੇ ਕੈਮਰੇ ਆ ਗਿਆ ਉੱਥੇ ਛਾਨਬੀਨ ਕਰਨੀ ਸ਼ੁਰੂ ਕੀਤੀ ਆ ਸੋਮਵਾਰ ਅਸੀਂ ਪੁਲਿਸ ਨੂੰ ਵੀ ਐਪਲੀਕੇਸ਼ਨ ਦਿੱਤੀ ਆ ਪੁਲਿਸ ਵਾਲੇ ਆਏ ਸੀ ਉਹਨਾਂ ਨੇ ਗੱਲਬਾਤ ਕੀਤੀ ਹੈ 1 ਘੰਟਾ ਸਾਡੇ ਨਾਲ ਰਹੇ ਆ ਥੋੜੀ ਉਹਨਾਂ ਨੇ ਛਾਨਬੀਨ ਕੀਤੀ ਆ ਉਸ ਤੋਂ ਬਾਅਦ ਨਹੀਂ ਸਾਡੇ ਕੋਲ ਆਏ ਗੱਲਬਾਤ ਨਹੀਂ ਹੋਈ ਹੈ ਗੀਦਲ ਸਰਪੋਦੇ ਆਪਣੇ ਕਾਲਜ ਵਿੱਚ ਇੱਕ ਸਬਜੈਕਟ ਚ ਨੰਬਰ ਘਟਾਏ ਸੀ ਉਹਦੇ ਬਾਰੇ ਉਹਨਾਂ ਨੇ ਮਰਕੀ ਅਸੀਂ ਉਹਨੂੰ ਘਰ ਗਿਆ ਸੀ ਕਿ ਬੇਟਾ ਰਾਮ ਨਾ ਪੜੀਦਾ ਐ ਇਦਾਂ ਕਲਾਸ ਨਹੀਂ ਕਰਨੀ ਤੂੰ ਨਹੀਂ ਪੜ ਸਕਦੀ ਘੱਟ ਟਿਊਸ਼ਨ ਰੱਖ ਲੈ ਤਾਂ ਹਾਂ ਤੇ ਉਹ ਮਰਕੀ ਉਹਨੇ ਦੁਬਾਰਾ ਉੱਥੇ ਕਾਲਜ ਜਾਂ ਕਿਸੇ ਬੱਚੇ ਨਾਲ ਗੱਲ ਕੀਤੀ ਹੈਗੀ ਆ ਉਹਨੇ ਸਾਨੂੰ ਦੱਸਿਆ ਬੱਚਨੇ ਕਿ ਆਹ ਗੱਲ ਤੋਂ ਥੋੜੀ ਉਹ ਮਨ ਨੂੰ ਗੱਲ ਹੈਗੀ ਆ ਤੇ ਉਹਦੇ ਬਾਅਦ ਉਹ ਅਸੀਂ ਕੱਲ ਕੈਮਰੇ ਚੈੱਕ ਕੀਤੇ ਤਿੜੀ ਰੋਡ ਦੇ ਉੱਤੇ ਕੋਈ 4-5 ਕੈਮਰੇ ਚੈੱਕ ਕੀਤੇ ਉਹਦੇ ਵਿੱਚ ਈ ਰਿਕਸ਼ਾ ਚ ਪਹਿਲਾਂ ਬੱਸ ਸਟੈਂਡ ਗਏ ਆ ਬੱਸ ਸਟੈਂਡ ਤੋਂ ਵਾਪਸ ਆਏ ਆ ਉਥੇ ਮੱਕੀ ਉਹਨਾਂ ਨੇ ਦੋ ਲੜਕੀਆਂ ਉਥੇ ਬਸਟੈਂਡ ਤੋਂ ਉਤਾਰੀਆਂ ਇਹ 릭ਸ਼ਾ 'ਚ ਬੈ ਕੇ ਗੁਰਦਾਸਪੁਰ ਵਾਪਸ ਆਈ ਹੈ ਉਹਦੇ ਦੌਰਾਨ ਇੱਕ ਸਿੰਘ ਫਾਊਂਡੇਸ਼ਨ ਹੈਗੀ ਹੈ ਉਹਨਾਂ ਦੇ ਕੈਮਰੇ ਚੈੱਕ ਕੀਤੇ ਸੀ ਉਹਦੇ ਵਿੱਚ ਬਿਲਕੁਲ ਕਲੀਅਰ ਉਹ 릭ਸ਼ਾ 'ਚ ਬੈਠੀ ਹੋਈ ਹੈ ਵਾਪਸ ਆ ਰਹੀ ਹੈ ਉਸ ਤੋਂ ਬਾਅਦ ਵੀ ਮਾਰਟ ਲੱਗ ਕੇ ਆ ਗਏ ਉਹ 릭ਸ਼ਾ 'ਚ ਫਿਰ ਅਸੀਂ ਚੈੱਕ ਕੀਤਾ ਉਹਨਾਂ ਦਾ ਸਾਰਾ ਵੀਡੀਓ ਉਹਦੇ ਵਿੱਚ ਵੀ ਉਹ 릭ਸ਼ਾ 'ਚ ਬੈਠੀ ਹੋਈ ਹੈ ਪਰ ਜਦੋਂ ਉਸ ਤੋਂ ਅੱਗੇ ਆਜੋ ਹਰਮਨ ਚੌਂਕ ਤੱਕ ਉੱਥੋਂ ਅੱਗੇ 릭ਸ਼ਾ ਖਾਲੀ ਹੋ ਗਿਆ ਉਹਦੇ ਵਿੱਚੋਂ ਦੁਬਾਰਾ ਨਹੀਂ ਬੈਠੀ ਨਜ਼ਰ ਆਈ ਸਾਨੂੰ ਉਹਨਾਂ ਸ਼ਾਸਨ ਕੋ ਮੰਗ ਕਰਦੇ ਆ ਕਿ ਸਾਡੀ ਅਦਤ ਮਤ ਕੀਤੀ ਜਾਏ ਕਿ ਜੋ ਵੀ ਬੰਦੀ ਕਾਰਵਾਈ ਆ ਉਹ ਕਰਨ ਆ ਕੇ ਉਹ ਚੈੱਕ ਕਰਨ ਬੇਟੀ ਮਕੀ ਲੱਭਣ ਕਿੱਥੇ ਹੈਗੀ ਆ ਕਿੱਥੇ ਨਹੀਂ ਅਸੀਂ ਆਪਣੇ ਲੈਵਲ ਤੇ ਪੂਰੀ ਕੋਸ਼ਿਸ਼ ਕਰਦੇ ਪਏ ਲੱਭਣ ਦੀ ਪਰ ਸਾਨੂੰ ਅਜੇ ਤੱਕ ਕੋਈ ਉਹਦਾ ਸੁਰਾਗ ਨਹੀਂ ਮਿਲਿਆਗਾ ਸੋਮਵਾਰ ਦੇ ਗੁੰਮ ਹੋਈ ਆ ਅੱਜ ਬੋਧਵਾਰ ਹੋ ਗਿਆ ਅਜੇ ਤੱਕ ਕੋਈ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਹੈਗੀ ਪੂਰੀ ਦੀ 20 ਸਾਲ ਦੀ ਹੈਗੀ ਆ ਉਹ ਆਪਣੀ ਯੂਨੀਫਾਰਮ ਦੇ ਵਿੱਚ ਹੈਗੀ ਆ ਬਲੈਕ ਰੰਗ ਦੀ ਪੈਂਟ ਪਾਈ ਆ ਵਾਈਟ ਸ਼ਰਟ ਪਾਈ ਆ ਸਪੋਰਟ ਸ਼ੂਜ਼ ਪਾਈ ਹੋਣੇ ਬਲੈਕ ਕਲਰ ਦੇ ਔਰ ਇੱਕ ਆਪਣਾ ਕੋਲ ਇੱਕ ਬੁਕਸਾ ਆਪਣਾ ਬੁਕਸਾ ਦਾ ਉਹ ਗੇਟਵੇ ਬੈਗ ਉਹਦੇ ਮੁੱਢਿਤ ਪਰ ਹੈਗਾ ਨਾਲ ਹੀ ਮੇਰਾ ਨੰਬਰ ਹੈਗਾ 8360952100 ਸਾਡੇ ਇੱਕ ਮਾਮਲਾ ਧਿਆਨ ਦੇ ਵਿੱਚ ਆਇਆ ਜਿਹਦੇ ਵਿੱਚ ਇੱਕ ਪ੍ਰਗਤੀ ਨਾਮ ਦੀ ਬੱਚੀ ਹੈ ਜਿਹੜੀ ਸੈਕੰਡਰੀਅਰ ਦੇ ਵਿੱਚ ਪੜ੍ਹਦੀ ਹੈ ਐਸਡੀ ਕਾਲਜ ਦੇ ਵਿੱਚ ਉਹਦੀ ਮਿਸਿੰਗ ਦੀ ਰਿਪੋਰਟ ਸਾਡੇ ਕੋਲ ਦਰਜ ਕਰਾਈ ਗਈ ਹੈ ਜਿਹਦੀ ਮਿਸਿੰਗ ਦੀ ਰਿਪੋਰਟ ਦਰਜ ਕਰਕੇ ਅਸੀਂ ਇਸ਼ਤਿਹਾਰ ਜਾਰੀ ਕਰ ਦਿੱਤਾ ਔਰ ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਜਿ세 लास्ट ਵਾਲਾ ਸੀਨ ਪੁਆਇੰਟ ਹੈ ਉਤੋਂ ਸੀਸੀਟੀਵੀ ਜਿਹੜੇ ਸਾਰੇ ਚੈੱਕ ਕਰਕੇ ਪਰ ਅਸੀਂ ਪ्रेस ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਆ ਰਹੀ ਹੈ। ਸਰ ਮਾਮਲਾ ਜੀ ਦਰਜ ਕੀਤਾ ਗਿਆ ਨਹੀਂ ਲੜਕੀ ਬਾਲਗ ਹੈ ਫਿਲਹਾਲ ਤਾਂ ਇਸ ਉਹਦੀ ਗੁੰਮਸ਼ਦਗੀ ਰਿਪੋਰਟ ਦਰਜ ਕੀਤੀ ਆ ਤਾਂ ਕਿ ਅੱਗੇ ਫਿਊਚਰ ਕੀ ਆਂਦਾ ਇਨਵੈਸਟੀਗੇਟ ਕਰਕੇ ਫਿਰ ਦੇਖਾਂਗੇ। ਉਹ ਟੀਮ ਵੀ ਲਗਾਈ ਹੋਵੇਗਾ। ਹਾਂ ਹਾਂਜੀ ਹਾਂਜੀ ਉਹ ਸਪੈਸ਼ਲ ਟੀਮ ਲਗਾਈ ਗਈ ਹੈ ਅਸੀਂ ਪ्रेस ਕਰਵਾਸ।